ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪੱਖੋ ਕੈਂਚੀਆਂ, ਜ਼ਿਲ੍ਹਾ ਬਰਨਾਲਾ, ਬਾਈ ਕੋਲ 911। ਕਰਦੇ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰ, ਕੀ ਨਾਮ ਆਪਣਾ?
ਰਾਜ ਕੁਮਾਰ।
ਤੇ ਪਿੰਡ ਕਿਹੜਾ ਜੀ ਆਪਣਾ?
ਪੱਖੋ ਕੈਂਚੀਆਂ ਜੀ।
ਠੀਕ ਹੈ ਜੀ ਬਾਈ, ਸ਼ਹਿਰ ਪੱਖੋ ਕੈਂਚੀਆਂ ਬਾਈ ਦਾ। ਤੇ ਨੰਬਰ ਦੱਸੋਗੇ ਭਰਾ ਆਪਣਾ?
98720।
ਹਾਂਜੀ।
76214।
ਠੀਕ ਹੈ ਜੀ, ਦੁਬਾਰਾ ਫਿਰ ਦੱਸੋ ਜੀ।
98720।
ਹਾਂਜੀ।
76214।
ਠੀਕ ਹੈ ਜੀ। ਹਾਂਜੀ, 911 ਦੱਸੋ ਕਿਹੜਾ ਮਾਡਲ ਹੈ ਜੀ ਇਹ?
911 84 ਮਾਡਲ ਹੈ ਜੀ।
84 ਮਾਡਲ ਆ?
ਹਾਂਜੀ ਹਾਂਜੀ।
ਹਾਂਜੀ ਹਾਂਜੀ, ਦੱਸੋ ਜੀ ਇਹਦੇ ਕੀ ਕੀ ਇਹਦੀ ਖਾਸੀਅਤ ਆ?
ਇੱਕ ਸੈਂਟਰ ਪਾਵਰ ਹੋਇਆ ਵਾ ਜੀ।
ਠੀਕ ਹੈ ਜੀ ਬਾਈ।
ਆ ਦਿਖਾ ਦਿਓ ਮਾੜਾ ਕੋਲੇ।
ਦਿਖਾਉਣੀ ਜੀ। ਹਾਂਜੀ, ਦੇਖ ਸਕਦੇ ਹੋ ਭਰਾ, ਪਾਵਰ ਆ। ਠੀਕ ਹੈ ਜੀ, ਦੇਖ ਸਕਦੇ ਹੋ।
DI ਹੋਇਆ ਵਾ ਜੀ।
ਬਾਈ ਜੀ DI ਹੋਇਆ ਵਾ। ਠੀਕ ਹੈ ਜੀ, ਦੇਖ ਸਕਦੇ ਹੋ। ਇੰਜਨ ਉੱਚੇ ਪੈਰਦਾਨ ਆ ਜੀ।
ਉੱਚੇ ਪੈਰਦਾਨ ਆ ਜੀ। ਸੁੱਕੀਆਂ ਬ੍ਰੇਕਾਂ ਕਰੀਆਂ ਹੋਈਆਂ।
ਸੁੱਕੀਆਂ ਬ੍ਰੇਕਾਂ ਜੀ, ਦੇਖ ਸਕਦੇ ਹੋ।
ਸਾਈਡ ਗੇਅਰ ਆ।
ਸਾਈਡ ਗੇਅਰ ਆ, ਠੀਕ ਹੈ ਜੀ।
ਤੇ ਫਾਈਬਰ ਵਾਲੀ ਛਤਰੀ ਲੱਗੀ ਵੀ ਆ।
ਬਾਈ ਜੀ ਫਾਈਬਰ ਵਾਲੀ ਛਤਰੀ ਲੱਗੀ ਆ, ਦੇਖ ਸਕਦੇ ਹੋ।
ਡੈਕ ਲੱਗਿਆ ਵਾ ਨਾਰਮਲ, ਉਹ ਮਾੜਾ ਸਪੀਕਰ ਕੱਸਦੇ ਆ।
ਠੀਕ ਹੈ।
ਰਿਪੇਅਰ ਚੱਲੀ ਜਾਂਦੀ ਆ ਉਹਦੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਪਿਛਲੇ 40 ਪੈਸੇ ਟਾਇਰ ਆ ਰਬੜ ਵਾਲੇ ਜੀ।
ਠੀਕ ਹੈ, ਰਬੜ ਵਾਲਾ ਟਾਇਰ ਆ ਭਰਾ, ਦੇਖ ਸਕਦੇ ਹੋ।
ਹਾਂਜੀ ਹਾਂਜੀ। ਮੂਹਰਲੇ ਟਾਇਰ 80 ਪੈਸੇ ਆ, ਆ ਦੇਵਾਂਗੇ ਨਾਲ ਆ ਪਾ ਕੇ ਦੇਵਾਂਗੇ।
ਠੀਕ ਹੈ ਜੀ, ਮੂਹਰਲੇ 80 ਪੈਸੇ ਆ ਜੀ।
ਹਾਂ, ਇਹ ਪਾ ਕੇ ਦੇਵਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਦੇਖ ਸਕਦੇ ਹੋ ਭਰਾ। ਤੇ ਇਹਦਾ ਰੇਟ ਰੂਟ ਕੀ ਆ ਬਾਈ?
ਇਹ 1,75,000 ਦਾ ਪਊਗਾ ਜੀ।
ਠੀਕ ਹੈ ਜੀ ਬਾਈ ਜੀ, 1,75,000 ਦਾ।
ਨੰਬਰ ਪੰਜਾਬ।
ਨੰਬਰ ਪੰਜਾਬ ਦਾ। ਬੈਟਰੀ ਧਰੀ ਵੀ ਆ ਬਾਈ ਜੀ, ਦੇਖ ਸਕਦੇ ਹੋ ਨਵੀਂ ਵਾਂਗੂ। ਤੇ ਟਾਇਰ ਬਾਈ ਜੀ ਦੇਖ ਸਕਦੇ ਹੋ, ਰਬੜ ਚੜੀ ਵੀ ਆ। 911 ਟਰੈਕਟਰ ਆ, ਸਾਰ ਗੇੜਾ ਬਾਈ। ਇੰਜਨ ਉਂਜਨ ਜਮਾ ਕਿਵੇਂ ਆ ਵੀਰੇ ਇਹਦਾ?
ਇੰਜਨ ਪੂਰਾ ਵਧੀਆ ਜੀ, ਕੋਈ ਬਲੋ ਨਹੀਂ।
ਅੱਛਾ ਜੀ, ਠੀਕ ਹੈ, ਕੋਈ ਬਾਤ ਨਹੀਂ।
ਹਾਂਜੀ ਹਾਂਜੀ, ਕੋਈ ਬਾਤ ਨਹੀਂ। ਹਾਂਜੀ ਹਾਂਜੀ।
ਠੀਕ ਹੈ ਜੀ ਬਾਈ ਜੀ, ਸਾਰਾ ਕੰਮ ਹੋਇਆ ਵਾ, ਇਕੱਲਾ ਰੰਗ ਤੋਂ ਹੀ ਥੋੜ੍ਹਾ ਜਿਹਾ ਬਾਕੀ ਆ। ਤੇ ਜੇ ਕਿਸੇ ਨੂੰ ਜ਼ਰੂਰਤ ਹੋਈ ਤਾਂ
ਇੱਕ ਥੋੜੀ ਜਿਹੀ ਬੈਕ ਗੇਅਰ ਦੀ ਆਵਾਜ਼ ਕਰਦੀ ਹੈ ਗਰਾਰੀ, ਉਹ ਖੜੇ ਤੋਂ ਉਹ ਸੈੱਟ ਕਰਾਉਣੀ ਪਊ ਮਾੜੀ।
ਠੀਕ ਠੀਕ ਹੈ ਜੀ, ਉਹ ਸੈੱਟ ਕਰ ਦਿੰਦੇ ਆ। ਬਾਕੀ ਇੰਜਨ ਉਂਜਨ ਬਾਈ ਕਹਿੰਦਾ ਓਕੇ ਆ, DI ਹੋਇਆ ਵਾ। ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਨੰਬਰ ਬਾਈ ਜੀ ਨੇ ਦੱਸਤਾ ਜੀ। ਠੀਕ ਹੈ ਜੀ।
ਸ਼ਾਹ ਕੰਪਲੀਟ ਸਾਰਾ ਕੁਝ ਮਿਲੂਗਾ,
100 ਸਾਲ ਕੰਪਲੀਟ ਮਿਲੂ ਬਾਈ ਕਹਿੰਦਾ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਡੰਡਾ ਡਰਾਵਲ ਹੁੱਕ।
ਇਨਫੋ TV ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਜਿਸ ਕਿਸੇ ਵੀਰ ਨੇ ਤਿਆਰ ਕਰਾਉਣਾ ਤਾਂ ਜ਼ਰੂਰ ਬਾਈ ਨਾਲ ਕੰਟੈਕਟ ਕਰੋ। ਮਿਲਦੇ ਆ ਭਰਾ ਅਗਲੀ ਵੀਡੀਓ 'ਚ।